ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਅੱਜ ਦਾ ਹੈਗਾ ਕਿ ਆਪਾਂ ਮਸ਼ੀਨ ਦਾ ਸੈਂਟਰ ਪੈਨ ਤਿਆਰ ਕਰਤੀ ਆ, ਤੁਹਾਨੂੰ ਦਿਖਾਉਂਦੇ ਜੀ।
ਚੱਲ।
ਆਪਾਂ ਇਹ ਬੁਸ਼ ਨਵਾਂ ਤਿਆਰ ਕੀਤਾ ਇੱਥੇ ਬਣਾ ਕੇ ਨਵਾਂ ਲਾ ਬੁਸ਼ ਆ। ਦੇਖੋ, ਚੈੱਕ ਕਰਾਈ ਮੜਾਈ ਨੇੜੇ ਆ ਕੇ ਦੇਖੋ। ਤਾਂ ਹੁਣ ਥੋੜਾ ਜਿਹਾ ਸਾਈਡ ਤੋਂ ਰਗੜਨਾ, ਅਸੀਂ ਠਕਾਈ ਇਹਦੀ ਕੀਤੀ, ਉਹ ਤੁਹਾਨੂੰ ਦਿਖਾ ਨਹੀਂ ਸਕੇ ਵੀ ਕਿਹੜੇ ਤਰੀਕੇ ਨਾਲ।
ਆ ਰਗੜਨਾ ਪੈਂਦਾ ਪਿਛਲਾ ਪਾਸਾ, ਪਿਛਲਾ ਪਾਸਾ ਰਗੜਨਾ ਪੈਂਦਾ, ਪਿਛਲਾ
ਹੈਂ, ਕਿਹੜਾ ਇਹ ਤਾਂ ਟਾਇਰ ਹੀ ਜਾਂਦਾ ਹੁੰਦਾ ਤੇ ਬੁੱਸ਼ ਦਿਖਾ ਹੁਣ, ਠੀਕ ਹੈ, ਪਰ ਉਹ ਅੱਗੋਂ ਪਾ ਕੇ ਵੇਖ ਲੈ ਅੱਗੋਂ ਕਿਵੇਂ ਇਹ ਨਾ ਹੈਂ
ਟੈਟ ਉੱਤੇ ਨਾ
ਠੋਕਾ ਚਲਾ ਜਾਣਾ ਇਹ।
ਚਲਾ ਜਾਏਗਾ, ਚਲਾ ਜਾਏਗਾ।
ਹਾਂ, ਚਲਾ ਜਾਣਾ ਠੋਕਾ। ਇਹ ਆਪਾਂ ਤੁਹਾਨੂੰ ਹੁਣ ਸਾਡੇ ਕੋਲ ਟਾਈਮ ਘੱਟ ਸੀ, ਦਿਖਾਇਆ ਨਹੀਂ ਗਿਆ। ਇਹਨੇ ਥੋੜਾ ਜਿਹਾ ਹੋ ਗਿਆ, ਨਹੀਂ ਰਗੜਾਈ ਕਰਨੀ ਆ ਹੁਣ ਠੋਕਾ ਜੀ ਆਪਾਂ ਇਹਦੇ ਨਾਲ। ਟਾਈਮ ਕਿੰਨਾ ਹੋ ਗਿਆ?
ਥੋੜਾ ਜਿਹਾ ਰਗੜਦੀ ਹੈ ਨਾ। ਆ ਕਾਤੀ ਸੈਂਟਰ ਪੈਨ ਤਿਆਰ ਕੀਤੀ ਆ ਜੀ। ਤੁਹਾਨੂੰ ਦਿਖਾਣਾ ਬੁੱਚ ਵੀ ਤੋਂ ਥੋੜਾ ਜਿਹਾ ਰਗੜਾਈ ਕੀਤਾ, ਯਾਨੀ ਕਿ ਹੁਣ ਇਹਦਾ ਆ ਚੀਜ਼ 'ਚ ਥੋੜੀ ਜਿਹੀ ਕਮੀ ਹੈਗੀ ਆ, ਇਹ ਸੈੱਟ ਕਰਨੀ ਆ। ਆ ਦੇਖੋ ਜਿਵੇਂ ਕਿ ਦਿਖ ਰਹੀ ਹੈ। ਖੋਲੋ ਥੋੜਾ ਟਾਈਮ।
ਇਹਨੂੰ।
ਹੂੰ। ਆਪਾਂ ਜੀ ਤੁਹਾਨੂੰ ਦਿਖਾਉਂਦੇ ਕਿ ਕੀ ਇਹਦਾ ਰਿਪੇਅਰ ਦਾ ਵਗੈਰਾ ਨਿਕਲਿਆ। ਇੱਕ ਤਾਂ ਜਿਵੇਂ ਕਿ ਦੇਖੋ ਸ਼ਾਫਟ ਦੀ ਇਧਰ ਕਟਰ ਖਰਾਬ ਹੈ ਉੱਪਰੋਂ, ਇਹ ਆਪਾਂ ਇਹਦਾ ਹੱਲ ਕਰਾਂਗੇ। ਕੋਈ ਸ਼ਾਫਟ ਤਕਰੀਬਨ ਸਪੇਅਰ ਨਾ ਰੱਖਾਂਗੇ। ਇੱਕ ਆਪਾਂ ਜੀ ਇਹਦਾ ਆ ਕੱਢ ਦਿੱਤਾ ਜਿਹੜਾ ਇਹਦਾ ਕੰਮ ਔਖਾ ਜਗ੍ਹਾ ਹੈ ਨਾ ਪੁੱਠਾ ਜਾਂ ਉਹ ਆਪਾਂ ਵਿੱਚੋਂ ਕੱਢਤਾ ਇਹਦੇ। ਆ ਦੇਖੋ ਪਹਿਲੇ ਸੀ ਆਹ ਜਗਾੜਾ ਪਲੇਟ ਜੀ ਵਾਲਾ, ਇਹ ਕੱਢ ਕੇ ਆਪਾਂ ਹੁਣ ਬੈਰਨ ਕਰਤਾ ਜੀ ਆਹ ਵਾਲਾ। ਤੇ ਇਹਦੀ ਇੱਕ ਤਾਂ ਮਜ਼ਬੂਤੀ ਹੋ ਗਈ, ਇੱਕ ਕੰਮ ਓਰੀਜਨਲ ਹੋ ਗਿਆ, ਯਾਨੀ ਕਿ ਵਧੀਆ ਜਿਹਾ ਟੌਪ ਦਾ। ਇੱਕ ਇਹਦੇ ਸ਼ਾਫਟ ਥੋੜੀ ਜਿਹੀ ਇੱਧਰ ਉੱਚੀ ਸੀ, ਇਹ ਸੈੱਟ ਕੀਤੀ ਆ। ਤੇ ਹੋਰ ਤੁਹਾਨੂੰ ਦਿਖਾਉਂਦੇ, ਜੇਕਰ ਆਪਾਂ ਆਹ ਕੰਮ ਕਰਵਾਉਂਦੇ ਕਿਤੋਂ ਸ਼ਹਿਰ ਬਾਜ਼ਾਰ ਚੋਂ ਕਿਤੋਂ ਵੀ, ਜਾਂ ਸ਼ਹਿਰ ਤੋਂ ਜਾਂ ਵਰਕਸ਼ਾਪ ਤੋਂ ਕਿਤੋਂ ਵਗੈਰਾ, ਤੇ ਇਹ ਕੰਮ ਆਪਣਾ ਤਕਰੀਬਨ ਦੋ ਹਜ਼ਾਰ ਦਾ ਸੀ, ਜਿਹੜਾ ਆਪਾਂ ਦੋ ਤਿੰਨ ਰਾੜਾਂ ਦੇ ਵਿੱਚ ਹੀ ਕਰਦਾ। ਥੋੜਾ ਜਿਹਾ ਫੱਟੀ ਇੱਕ ਵੱਢ ਕੇ ਛੱਲ ਕੱਢੇ ਇਹਦੇ ਚੋਂ, ਛੱਲ ਕੱਢ ਕੇ ਤੇ ਇਹਦੀ ਫਿਟਿੰਗ ਕੀਤੀ ਆ। ਤੇ ਹੋਰ ਤੁਹਾਨੂੰ ਆਪਾਂ ਦਿਖਾਉਂਦੇ ਜੀ, ਹੋਰ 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 ਆ ਜਾਓ ਆ ਜਾਓ ਇੱਧਰ ਨੂੰ। ਇੱਕ ਕੰਮ ਜਿਹੜਾ ਅਸਲ ਕੰਮ ਸੀ ਜਿਹੜਾ ਉਹ ਆਪਾਂ ਕੱਢਿਆ ਜਾਂਦਾ ਸੈਂਟਰ ਪਿੰਨ ਵਾਲਾ। ਦੇਖੋ ਸੈਂਟਰ ਪਿੰਨ ਐ ਨਜ਼ਾਰਾ ਵਾਲੀ ਬਣਾਤੀ ਆ ਕਿ ਇਹ ਜਿਹੜਾ ਆਪਾਂ ਕੰਮ ਕਰਵਾਉਂਦੇ ਤੇ ਇਹ ਆਪਣਾ ਕੰਮ ਤਕਰੀਬਨ ਹੈਗਾ ਸੀ। ਅਬ ਤੁਹਾਡਾ ਭਲਾ ਕਰੇ। ਇੱਕ ਉੱਪਰ ਇਹ ਕਿੰਗ ਪਿੰਨ ਦੇ ਬੁੱਸ਼ ਲਾਇਆ, ਇੱਕ ਸੈਂਟਰ ਪਿੰਨ ਲਾਈ ਆ, ਇਹਦਾ ਚਿਕਨੜ ਜਿਹਾ ਕੱਸਣ ਵਾਲਾ, ਕਿਉਂਕਿ ਚਿਕਨ ਥੋੜਾ ਜਿਹਾ ਖਰਾਬ ਸੀ, ਉਹ ਆਪਾਂ ਕੀਤਾ ਸੈਂਟਰ ਪਿੰਨ ਦਾ ਬੁੱਸ਼ ਲਗਾ ਕੇ ਇੱਕ ਕੰਮ ਇਹ ਕੀਤਾ। ਇਹ ਦੋਨੋਂ ਕੰਮ ਦੇਖੋ ਜੀ ਚਾਰ ਹਜ਼ਾਰ ਰੁਪਏ ਦੇ ਗਏ ਸੀ। ਤੇ ਇੱਕ ਇਹਦੇ ਬੁੱਸ਼ ਨਹੀਂ ਪਾਏ, ਇਹਦੀ ਗੁੱਲੀ ਸੈੱਟ ਕੀਤੀ ਥੋੜੀ ਜਿਹੀ ਕੁੱਟੀ ਕੱਟੀ ਜਿਹੀ ਹੋਈ ਸੀ ਅੱਗੋਂ, ਯਾਨੀ ਕਿ ਪੰਤਾਲੀ ਸੌ ਪੰਜ ਹਜ਼ਾਰ ਦਾ ਕੰਮ ਜਿਹੜਾ ਆਪਾਂ ਆਪਣਾ, ਕਿਉਂਕਿ ਵੀਰ ਮੇਰਾ ਦਿਮਾਗ ਥੋੜਾ ਜਿਹਾ ਰੱਖਿਆ ਕਰੋ। ਹੁਣ ਤੁਹਾਨੂੰ ਦਿਖਾਉਂਦੇ ਇੱਧਰ ਆਪਾਂ ਜੀ ਬੈਰਿੰਗ ਇਹੀ ਰਹਿਣ ਦੀ ਆ ਆਹ ਵਾਲਾ ਜੀ, ਕਿਉਂਕਿ ਇੱਧਰ ਥੋੜਾ ਜਿਹਾ ਇੰਨਾ ਜ਼ੋਰ ਵਗੈਰਾ ਨਹੀਂ ਆਉਂਦਾ, ਇਹਦੇ ਕਰਕੇ ਆਪਾਂ ਪਲੇਟ ਇਹੀ ਰਹਿਣ ਦੀ। ਉਹ ਪਲੇਟ ਜੀ ਹੱਲੀ ਹੁੱਲੀ ਵਗੈਰਾ ਪਈ ਸੀ, ਉਹਦੇ ਕਰਕੇ ਆਪਾਂ ਇੱਧਰੋਂ ਕਰਤਾ। ਹੁਣ ਤੁਹਾਨੂੰ ਦਿਖਾਉਂਦੇ ਜੀ ਅੱਗੇ। ਚੱਲ ਚੱਲ ਚੱਲ, ਅੱਗੇ ਨੂੰ ਕਰੋ, ਅੱਗੇ ਨੂੰ। ਤੇ ਬਸ।
ਚੱਲ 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 ਚੱਲ, ਸਿੱਧੀ ਕਰ ਲਾ ਬਸ। ਇਧਰ ਜੀ ਕਬਾੜੀਆ ਸਾਹਿਬ ਆਏ ਨੇ, ਇਹਨਾਂ ਨੇ ਹੁਣ ਹੁਣ ਕੰਮ ਜੀ ਕਬਾੜ ਦਾ ਸ਼ੁਰੂ ਕਰ ਦਿੱਤਾ। ਆਪਣੇ ਸਟਾਫ ਕਰ ਵੇਚਿਆ ਜੀ। ਇਹਨੂੰ ਆਪਾਂ ਰੇਟ ਵਗੈਰਾ ਪੁੱਛਦੇ ਹਾਂ, ਕੀ ਰੇਟ ਲਾਇਆ ਇਹਨਾਂ ਨੇ। ਇਹ ਜੀ ਆਮ ਤੀਹ ਰੁਪਏ ਰੇਟ ਰਹਿੰਦੇ ਆ, ਇਹ ਬੱਤੀ ਰੁਪਏ ਦੇ ਹਿਸਾਬ 'ਚ ਲੈ ਕੇ ਜਾ ਰਿਹਾ ਆਪਣੇ ਕੋਲੋਂ। ਪੰਜ ਸਟਾਫ ਕਰ ਪੰਜ ਲੈਣਾ, ਛੇ ਛੇ ਜਾਣਾ।
ਛੇ ਛੇ ਛੇ।
ਤੇ ਇਹ ਕੰਮ ਕਦੋਂ ਤੱਕ ਮੱਲਿਆ?
ਹੁਣ ਹੀ ਮੱਲਿਆ ਕੰਮ ਹੈ ਹੁਣ ਹੀ।
ਸਕ੍ਰੈਪ ਵਾਲਾ ਕੰਮ ਕੋਈ ਵੀ ਨਹੀਂ ਛੱਡਣਾ ਹਨਾ?
ਨਾ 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 ਨਾ,
ਨਹੀਂ ਨਹੀਂ ਛੱਡਣਾ ਕੋਈ ਵੀ।
ਤੂੰ ਮਿੰਟ ਮਾਰ ਕੰਮ।
ਬਸ ਮਿੰਟ ਵੱਜ ਗਿਆ। ਇਹ ਹੁਣ ਆਪਾਂ ਬੰਨਣੇ ਨੇ ਕਿਵੇਂ, ਸੱਟ ਕੇ ਜਾਣੇ ਵਿੱਚ?
ਇਹ ਕੋਈ ਪਤਾ ਨਹੀਂ ਕੀ ਕਰਨਾ ਹੈ।
ਇਹ ਥੱਕਿਆ ਹੋਇਆ।
ਤੇ ਜੇ ਕੋਈ ਵਿੱਚ ਆ ਜਾਣ ਪਿੱਛੇ ਚਕੀਚੇ ਜਾਣ, ਉਵੇਂ ਤਾਂ ਨਹੀਂ ਜਾਣੇ
ਉਵੇਂ ਵੀ ਚਲੇ ਜਾਂਦੇ ਵੇਖ ਲੈ, ਪੁੱਠੇ ਪੁੱਠੇ ਸੱਟ ਵਿੱਚ।
ਹੈਂ।
ਉਵੇਂ ਵਾਇਆ ਘੱਟ ਏ ਤੇ ਤੇ ਬੰਨਣੇ ਪੈਣੇ ਨੇ।
ਨਹੀਂ, ਪੁੱਠਾ ਅਗਲਾ ਪਾਸਾ ਸੱਟ ਵਿੱਚ।
ਥੱਲੇ ਜਾਂਦਾ ਤੇ ਗੁੱਲਾ ਜਾਂਦਾ,
ਆ ਨਹੀਂ ਵਾਕਈ ਜਾਣਾ।
ਦੂਜਾ ਬਾਠੋ ਨਿੱਕਾ
ਥੱਲੇ ਲਾ ਜਾਂਦਾ ਖਿੱਚ ਕੇ।
ਨਾਟ ਨੂੰ ਸਾਰੇ ਡਿੱਗੀ ਜਾਂਦੇ ਨੇ। ਚੱਲ ਬਸ ਕੁਛ ਪਲਾਂ ਦੂਰੀ ਰਹਿ ਗਈ ਹੁਣ ਤਾਂ।
ਦਾ
ਅੱਗੋਂ ਹੀ ਲੱਗ ਗਿਆ ਨਾ ਆ ਕੇ।
ਕਿ ਆਏ ਕਿ ਥੱਗ ਲੱਗਾ?
ਅੱਗੋਂ ਅੱਗ ਲੱਗ ਗਿਆ। ਜਿਹੜਾ ਵੈਲਡਿੰਗ ਨਹੀਂ ਕੀਤਾ ਸੀ।
ਆਏ ਨਹੀਂ ਲੱਗਾ। ਉਹ ਪੱਟਾ ਇਹਨਾਂ ਕੱਚਾ ਵੈਲਡਿੰਗ ਉਹ ਤਾਂ।
ਰੋਜ਼ ਦੋ ਮਿੰਟ ਕੰਮ ਲੈ।
ਇਹ ਕੰਮ ਮਾੜੇ ਮੋਟੇ ਬੰਦੇ ਦਾ ਨਹੀਂਗਾ। ਸਿਰੇ ਲਾ ਦੇ। ਚੱਲ ਚੱਲ ਚੱਲ, ਚਲੋ ਹੁਣ ਲਾ ਕੇ ਵੇਖੋ ਇਹਨੂੰ, ਆਗਾ ਵੀ ਹਲਦੀ ਵੀ ਕਿ ਨਹੀਂ।
ਆ ਚੱਕੀ ਰੱਖੋ, ਇੱਕ ਬੂਟਾ ਚੱਕ ਦੇ। ਹੁਣ ਲਾ ਤੇ ਨੱਪੀ।
ਨੱਪ ਕੇ ਵੇਖੋ, ਉਹ ਤਾਂ ਹੇਠਾਂ ਨੱਪ ਕੇ ਵੇਖੋ।
ਇਧਰੋਂ
ਗੁੜਕਾ ਲਾ, ਜੈਕ ਲਾ ਦੇ ਥੱਲੋਂ।
ਨੱਪ।
ਆ ਜੈਕ ਲਾਓ ਪਹਿਲੋਂ, ਉਹ ਜੈਕ ਲਾਓ, ਉਹ ਜੈਕ ਲਾ ਤੇ ਮਸ਼ੀਨ ਆਈ ਜਾਂਦੀ ਏ।
ਬਸ ਠੀਕ ਹੈ।
ਚੱਲ ਅਗਾ ਪਿਛਲਾ ਲਾਓ ਹੁਣ।
ਠੀਕ ਹੈ।
ਐਂ ਤੇ ਚੱਲ ਗਈ ਕੋਨੀ।
ਹੂੰ।
ਅਗਲਾ ਪਿਛਲਾ।
ਨਹੀਂ ਹਲਦੀ, ਅਗਾ ਪਿਛਲਾ ਹੈ।
ਵੇਖੀ ਇਧਰੋਂ ਯਾਰ ਕੰਮ।
ਮਾੜਾ ਮਾੜੀ ਪਿਛਲੇ ਬੁੱਸ਼ ਸੀਗੀ ਐਵੇਂ, ਉਹ ਆਪਾਂ ਲਾਈ ਕੋਨੀ। ਇੰਨੇ ਨਾਲ ਪ- ਚਾਰ ਸੇ ਪ੍ਰਵਾਹ ਨਹੀਂ ਰਹਿਣੀ ਹੁਣ।
ਅਗਰ ਸਿਰੇ ਨਿਕਲ ਗਿਆ ਕੋਈ ਨਹੀਂ ਉਹ ਉਹ ਮਾਲ ਜਿੱਥੇ ਭਰਿਆ
ਹੋਰ। ਉੱਤੇ ਆ ਚੜ੍ਹ ਲਿਆ ਗਿਆ।
ਉਹ ਆ ਗਿਆ ਕੋਈ ਨਹੀਂ?
ਪਿੱਛਾ ਰਹਿ ਗਿਆ ਥੋੜੀ।
ਮਾੜੀ ਜਿਹੀ ਠੋਕਰ ਆ, ਮਾੜੀ ਦੋ ਘੱਟ ਲੈਂਦੀ।
ਉਹ ਮਾੜਾ ਇੱਕ ਹੈਗਾ ਨਾ।
ਨਹੀਂ, ਜਿੱਥੇ ਮਾਲ ਭਰਿਆ ਹੈ।
ਕਸਿਆ ਜਾਂਦੀ ਵੀ ਹੱਟ
ਉਹ ਪਿੱਛਾ ਰਹਿ ਗਿਆ।
ਤੂੰ ਹੱਟ ਮਾਰ ਛਿੰਦ ਥੋੜੀ ਹੋਰ।
ਨਹੀਂ।
ਇੱਕ ਮਿੰਟ, ਹੱਟ ਨਾ ਮਾਰੀ, ਅੱਗੂ ਵੈਲਡਿੰਗ ਹੈ ਨਾ।
ਵੈਲਡਾਂ ਦਾ ਪੱਟਾ ਜਾਣਾ। ਦੋ ਕਲਾ ਹੋਰ ਤਾਂ ਜੇ ਮਾਲ ਥੋੜਾ ਹੀ ਫਿਰ ਭਰਿਆ। ਚੱਲ ਚੱਲ ਬਸ ਹੋ ਗਿਆ ਜੀ ਆਪਣਾ ਸੈਂਟਰ ਪੈਨ ਦਾ ਕੰਮ ਕੰਪਲੀਟ, ਤਿਆਰ ਕਰਤੀ ਹੈ। ਤੇ ਹੁਣ ਆਪਾਂ ਸ਼ਾਫਟ ਬਣਾਉਣੇ ਆਹ ਤੁਹਾਨੂੰ ਦਿਖਾਵਾਂਗੇ। ਹੁਣ ਆਹ ਚੀਜ਼ ਬਣਾਉਣੀ। ਪਹਿਲੇ ਇਹਦੇ ਬਲੇਡ ਬੈਰਿੰਗ ਸੀ ਪਲੇਟ ਵਾਲਾ, ਹੁਣ ਆਪਾਂ ਦੂਸਰਾ ਬਣਾਉਣਾ ਘੋੜੀ ਵਾਲਾ।
ਹੁਣ ਲੱਗਦੀ ਟਾਇਰ ਵੀ ਹੋਣਾ।